ਬਹੁਤ ਸੋਹਣੇ ਕਾਟਨ ਦੇ ਪ੍ਰਿੰਟ ਆਏ ਨੇ ਜੀ, ਇਹ ਲੈਸ ਪ੍ਰਾਈਸ ਦੇ ਵਿੱਚ ਆਏ ਨੇ। ਸਟਾਕ ਕਲੀਅਰੈਂਸ ਸੇਲ ਚੱਲ ਰਹੀ ਆਪਣੀ ਜੀ। ਹੁਣ ਇਹ ਸਾਰੀ ਸੇਲ ਧਮਾਕਾ ਸ਼ੁਰੂ ਹੋ ਗਈ ਜੀ ਆਪਣੀ ਸਟਾਕ ਕਲੀਅਰੈਂਸ ਸੇਲ ਤੇ ਵਿੰਟਰ ਦਾ ਸਾਰਾ ਸਟਾਕ ਹੈ ਜਿਹੜਾ ਏਕਟੈਕਸ ਬ੍ਰਾਂਡ ਦਾ ਲਾਇਆ ਸੇਲ ਦੇ ਵਿੱਚ। ਉਵੇਂ ਇਹ ਕਾਟਨ ਦੇ ਸੂਟ ਨੇ ਜੀ, ਪਹਿਲਾਂ ਸੱਤ ਸੌ ਪੰਜਾਹ ਰੁਪਏ ਦਾ ਸੂਟ ਵੇਚਿਆ ਸੀਗਾ ਇਹ, ਹੁਣ ਆਪਾਂ ਸੂਟ ਵੇਚਣਾ ਇਹ ਚਾਰ ਸੌ ਰੁਪਏ ਦਾ। ਜਿਨ੍ਹਾਂ ਨੇ ਆਰਡਰ ਬੁੱਕ ਕਰਾਉਣਾ, ਸਕਰੀਨਸ਼ਾਟ ਲੈ ਲਓ। ਪਿਓਰ ਐਕਸਪੋਰਟ ਦੀ ਕਾਟਨ ਹੈ ਜੀ, ਬੈਸਟ ਕੁਆਲਿਟੀ ਹੈ, ਬੈਸਟ। ਮਤਲਬ ਜਿਨ੍ਹਾਂ ਨੇ ਕਹਿੰਦੇ ਨੇ ਵੀ ਸਾਡੇ ਨਾ ਵੀ ਕਈ ਸ਼ੂਗਰ ਦੇ ਮਰੀਜ਼ ਹੁੰਦੇ ਨੇ ਕਿ ਜਿਨ੍ਹਾਂ ਤੋਂ ਕੱਪੜਾ ਮਤਲਬ ਰੇਸ਼ਮੀ ਨਹੀਂ ਪਾਇਆ ਜਾਂਦਾ, ਉਹ ਪਿਓਰ ਕਾਟਨ ਭਾਲਦੇ ਨੇ ਵੀ ਸਾਨੂੰ ਪਤਲਾ ਕੱਪੜਾ ਹੋਵੇ ਆਰਾਮਦਾਰੀ ਵਾਲਾ। ਬੈਸਟ ਕੁਆਲਿਟੀ ਦਾ ਕੱਪੜਾ ਜੀ, ਜਮਾ ਰੂੰ ਹੈ, ਜਮਾ ਨੀਰੀ ਰੂੰ ਜੀ। ਮਤਲਬ ਕਿ ਜਮਾ ਨੀਰੀ ਰੂੰ ਦੇ ਜਿਹੜੇ ਸ਼ੌਕੀਨ ਨੇ ਵੀ ਆਪਾਂ ਜਮਾ ਸੌਫਟ ਫੀਲ ਦਾ ਕੱਪੜਾ ਪਾਉਣਾ, ਬੈਸਟ ਕੁਆਲਿਟੀ ਦੇ ਸੂਟ ਨੇ ਇਹ। ਸੱਤ ਸੌ ਅੱਠ ਸੌ ਦਾ ਸੇਲ ਕਰਿਆ ਹੋਇਆ ਜੀ ਆਪਣੇ ਪਹਿਲਾਂ ਇਹ ਸਾਰਿਆਂ ਨੇ, ਮਤਲਬ ਕਿ ਇਹਦਾ ਰੇਟ ਹੀ ਇਹ ਹੁੰਦਾ ਸੱਤ ਸੌ ਅੱਠ ਸੌ। ਇਹ ਮੇਰੇ ਲਈ ਹੁਣ ਸਟਾਕ ਆ ਰਹਿ ਗਏ ਬਸ ਸੱਤ ਅੱਠ ਸੱਤ ਅੱਠ ਡਿਜ਼ਾਈਨ ਜੇ ਕਹਿ ਲਓ ਵੀ ਇਹ ਕਲੀਅਰ ਕਰ ਰਹੇ ਨੇ। ਇਹ ਤੁਹਾਨੂੰ ਹੁਣ ਆਪਾਂ ਲਾਵਾਂਗੇ ਜੀ ਚਾਰ ਸੌ ਰੁਪਏ ਦਾ ਸੂਟ ਪੂਰਾ ਜੀ। ਜਲਦੀ ਤੋਂ ਜਲਦੀ ਆਰਡਰ ਬੁੱਕ ਕਰਾ ਲਓ ਜੀ। ਜਿਨ੍ਹਾਂ ਨੇ ਕੋਰੀਅਰ ਕਰਵਾਉਣਾ, ਕੋਰੀਅਰ ਕਰਵਾ ਲਓ। ਪੰਜਾਹ ਰੁਪਏ ਆਨਲਾਈਨ ਪੇਮੈਂਟ ਸ਼ਿਪਿੰਗ ਹੈ ਜੀ। ਇਹਦੇ ਜਿਹੜੇ ਚਾਰ ਸੂਟ ਨੇ ਮੰਨ ਲਓ ਉਹ ਹੁਣ ਵੀ ਸੌ ਰੁਪਏ ਚ ਲੱਗ ਜਾਣਗੇ ਜੀ। ਜੇ ਆਨਲਾਈਨ ਪੇਮੈਂਟ ਦੇ ਵਿੱਚ ਤੁਸੀਂ ਚਾਰ ਸੂਟ ਬੁੱਕ ਕਰਾਉਣੇ ਨੇ ਤਾਂ ਇਹਦਾ ਸੌ ਰੁਪਏ ਲੱਗੂ, ਕਿਉਂਕਿ ਇਹਦਾ weight ਘੱਟ ਹੁੰਦਾ ਹੈਗਾ, ਸਰਜਲ ਦਾ weight ਜ਼ਿਆਦਾ ਹੁੰਦਾ ਤਾਂ ਉਵੇਂ ਲੱਗਦੇ ਨੇ। Weight according shipping ਲੱਗਦੀ ਸ਼ਿਪਿੰਗ ਲੱਗਦੀ ਹੁੰਦੀ ਹੈ ਜੀ। ਚਾਰ ਸੂਟਾਂ ਸੌ ਰੁਪਏ ਲੱਗੂ, ਨਾਲੇ ਤਾਂ ਨਾਲ ਤਾਂ ਸ਼ਿਪਿੰਗ ਘੱਟ ਰਹੇਗੀ। ਦੇਖੋ, ਨਾਲੇ ਸੂਟ ਤੁਹਾਨੂੰ ਸੱਤ ਸੌ ਵਾਲਾ ਚਾਰ ਸੌ ਦੇਤਾ। ਡਿਜ਼ਾਈਨ ਦੇਖੀ ਚਲੋ ਜੀ, ਬਹੁਤ ਸ਼ਾਨਦਾਰ ਨੇ। ਸਕਰੀਨਸ਼ਾਟ ਲੈ ਲਓ, ਨਾਲ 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 ਆਪਣੇ ਆਰਡਰ ਬੁੱਕ ਕਰਾ ਲਓ। ਜਮਾਂ ਨਿਰੀ ਰੂੰ ਹੈ, ਜਮਾਂ ਨਿਰੀ ਰੂੰ। ਮੈਂ ਕਹਿੰਦਾ ਨਜ਼ਾਰੇਦਾਰ ਕੱਪੜਾ ਹੈ, ਇੰਨਾ ਸ਼ਾਨਦਾਰ ਕੱਪੜਾ ਹੁੰਦਾ ਜੀ ਇਹ, ਗਰਮੀ ਦਾ ਸਾਡਾ ਪੂਰਾ ਧਮਾਕੇ ਨਾਲ ਵਿਕਦਾ ਹੁੰਦਾ ਇਹ। ਮਤਲਬ ਕਿ ਲਾਈਨ ਲਾ ਕੇ ਵਿਕਦਾ ਕੱਪੜਾ, ਲਾਈਨ ਲਾ ਕੇ ਜੀ ਇਹ। ਸ- ਅਹ ਮਤਲਬ ਡਿਜ਼ਾਈਨ ਸਾਰੇ ਸੋਹਣੇ ਨੇ।